ਵਡਹੰਸ ਮਹੱਲਾ ਚੌਥਾ। ਹਰ ਸਤਿਗੁਰ ਹਰ ਸਤਿਗੁਰ ਮੇਲ, ਹਰ ਸਤਿਗੁਰ ਚਰਨ ਹਮ ਭਾਇਆ ਰਾਮ।
ਸਾਰੀ ਦੁਨੀਆ। ਹੇ ਹਰੀ ਸਾਨੂੰ ਸਤਿਗੁਰਾਂ ਨਾਲ ਮੇਲ ਦਿਓ, ਹੇ ਹਰੀ ਸਾਨੂੰ ਸਤਿਗੁਰਾਂ ਨਾਲ ਮੇਲ ਦਿਓ, ਹੇ ਹਰੀ ਸਾਨੂੰ ਸਤਿਗੁਰਾਂ ਦੇ ਚਰਨ ਭਾਉਂਦੇ ਚੰਗੇ ਲੱਗਦੇ ਆ ਰਾਮ ਹੇ ਪਿਆਰੇ। ਸੋਹਣਾ ਪਦਮ ਜਿਨ੍ਹਾਂ ਦੇ ਚਰਨਾਂ ਵਿੱਚ ਹੈ ਗੁਰੂ ਅਮਰਦਾਸ ਸਾਹਿਬ ਦੇ, ਉਹ ਚਰਨ ਸਾਨੂੰ ਭਾਉਂਦੇ ਚੰਗੇ ਲੱਗਦੇ ਹਨ। ਹਰ ਸਤਿਗੁਰ ਮੇਲ ਹੇ ਹਰੀ, ਹੇ ਸਤ ਸਰੂਪ, ਹੇ ਗੁਰੂ ਪੂਜਨੀਕ, ਹੇ ਹਰੀ ਸਾਰਿਆਂ ਪਾਪਾਂ ਦੇ ਹਾਰਕ, ਹੇ ਸਤ ਨਿਸ਼ਚੈ ਕਰਕੇ ਗੁਰੂ ਚੇਤਨ ਸਰੂਪ, ਉਹ ਸਤਿਗੁਰਾਂ ਦੇ ਨਾਲ ਮੇਲ ਸਾਨੂੰ।
ਹਰ ਸਤਿਗੁਰ ਚਰਨ ਹਮ ਭਾਇਆ ਰਾਮ।
ਹੇ ਹਰੀ ਸਾਨੂੰ ਸਤਿਗੁਰਾਂ ਦੇ ਚਰਨ ਕਮਲ ਭਾਇਆ ਚੰਗੇ ਲੱਗਦੇ ਹੇ ਪਿਆਰੇ।
ਤਿਮਰ ਅਗਿਆਨ ਗਵਾਇਆ,
ਜਿਨ੍ਹਾਂ ਸਤਿਗੁਰਾਂ ਨੇ ਅਗਿਆਨ ਦਾ ਤਿਮਰ ਅਵਰਨ ਸ਼ਕਤੀ ਨੂੰ ਤੇ ਵਿਖੇਪ ਸ਼ਕਤੀ ਨੂੰ ਗਵਾ ਦਿੱਤਾ ਹੈ।
ਗੁਰ ਗਿਆਨ ਆਪਨ ਗੁਰ ਪਾਇਆ ਰਾਮ।
ਗੁਰ ਗਿਆਨ ਅਪਰੋਹ ਗਿਆਨ ਦਾ ਅੰਜਨ ਸੁਰਮਾ ਸਰਦਾ ਰੂਪੀ ਸਲਾਈ ਹੈ। ਗੁਰੂ ਮਹਾਰਾਜ ਨੇਤਰਾਂ
ਸੋ ਚੁਣ ਕੱਢ
ਕਹਿੰਦਾ ਕਿ ਸਾਡਾ ਹੈ ਨਾਸਤਿਕ ਕਹਿੰਦੇ ਰੱਬ।
ਕੀਤਾ ਰਾਮ ਹੇ ਭਾਈ।
ਗੁਰ ਗਿਆਨ ਅੰਜਨ ਸਤਿਗੁਰੂ ਪਾਇਆ,
ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਗੁਰ ਗਿਆਨ ਅਪਰੋਹ ਗਿਆਨ ਰੂਪੀ ਸੁਰਮਾ ਸਾਡੇ ਮਨਮੁਖ ਰੂਪੀ ਨੇਤਰਾਂ 'ਚ ਪਾਉਣਾ ਕੀਤਾ ਹੈ, ਜੁਗਤ ਰੂਪੀ ਸਲਾਈਆਂ ਦੁਆਰਾ ਸਰਦਾ ਰੂਪੀ ਸੁਰਮੇਦਾਨੀ ਵਿੱਚੋਂ,
ਅਗਿਆਨ ਅੰਧੇਰ ਬਿਨਾਸੇ।
ਜਿਸ ਕਰਕੇ ਅਗਿਆਨ ਦਾ ਹਨੇਰ ਨਾਸ ਹੋ ਗਿਆ ਹੈ।
ਸਤਿਗੁਰ ਸੇਵ ਪਰਮ ਪਦ ਪਾਇਆ,
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਦਾ ਸੇਵਨ ਕੀਤਾ ਹੈ, ਉਹਨਾਂ ਨੂੰ ਪਰਮ ਪਦ ਦੀ ਕੇਵਲ ਮੋਖ ਨੂੰ ਪਾ ਲਿਆ ਹੈ।
ਹਰ ਜਪਿਆ ਸਾਸ ਗਿਰਾਸੇ।
ਉਹਨਾਂ ਨੂੰ ਸਵਾਸ ਗਰਾਸ ਆਉਂਦੇ ਜਾਂਦੇ ਸਵਾਸ ਨਾਲ ਹਰੀ ਨੂੰ ਜਪਣਾ ਕੀਤਾ ਹੈ।
ਜਿਨ ਕਉ ਹਰ ਪ੍ਰਭ ਕਿਰਪਾ ਧਾਰੀ,
ਜਿਨ੍ਹਾਂ ਦੇ ਉੱਤੇ ਹਰੀ ਪ੍ਰਭੂ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤੇ ਸਤਿਗੁਰ ਸੇਵਾ ਲਾਇਆ।
ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਆਪਦੀ ਸੇਵਾ 'ਚ ਲਾ ਲਿਆ ਹੈ।
ਹਰ ਸਤਿਗੁਰ ਹਰ ਸਤਿਗੁਰ ਮੇਲ,
ਹੇ ਹਰੀ ਸਾਨੂੰ ਸਤਿਗੁਰਾਂ ਦੇ ਨਾਲ ਮੇਲ, ਹੇ ਹਰੀ ਸਾਨੂੰ ਸਤਿਗੁਰਾਂ ਦੇ ਨਾਲ ਮੇਲ,
ਹਰ ਸਤਿਗੁਰ ਚਰਨ ਹਮ ਭਾਇਆ।
ਹੇ ਹਰੀ ਸਤਿਗੁਰੂ ਦੇ ਚਰਨ ਸਾਨੂੰ ਚੰਗੇ ਲੱਗਦੇ ਐ। ਹੇ ਹਰੀ ਪਾਪਾਂ ਦੇ ਹਾਰਕ ਸਤਿ ਸ੍ਰੀ ਅਕਾਲ ਵਾਦ ਰੂਪ ਅਤੇ ਗੁਰੂ ਪੂਜਨੀਕ, ਹੇ ਹਰੀ ਸਾਰਿਆਂ ਪਾਪਾਂ ਦੇ ਹਾਰਕ ਸਤ ਨਿਸ਼ਚੈ ਕਰਕੇ ਗੁਰੂ ਚੇਤਨ ਸਰੂਪ ਦੇ ਨਾਲ ਮੇਲ, ਹਰੀ ਸਤਿਗੁਰੂ ਦੇ ਚਰਨ ਸਾਨੂੰ ਭਾਇਆ ਚੰਗੇ ਲੱਗਦੇ ਐ।
ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ,
ਵਾਕ ਨਹੀਂ ਕਹਿੰਦੇ। ਹੇ ਭਾਈ ਮੇਰੇ ਸਤਿਗੁਰੂ ਸਾਹਿਬ ਜੀ ਪਿਆਰੇ ਹਨ, ਮੇਰੇ ਸਤਿਗੁਰੂ ਸਾਹਿਬ ਜੀ ਪਿਆਰੇ ਹਨ।
ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ।
ਸਾਥੋਂ ਤਾਂ ਗੁਰੂ ਸਾਹਿਬ ਤੋਂ ਬਗੈਰ ਰਿਹਾ ਨਹੀਂ ਜਾਂਦਾ ਰਾਮ ਹੇ ਭਾਈ। ਮੇਰਾ ਪੂਜਨੀਕ ਸਤਿ ਸ੍ਰੀ ਅਕਾਲ ਵਾਦ ਰੂਪ ਗੁਰੂ ਚੇਤਨ ਸਰੂਪ ਮੇਰ ਸਮੇਰ ਪਰਬਤ ਦੀ ਨਿਆਈ ਮੇਰੇ ਸਤਿਗੁਰੂ ਜੀ ਹਨ।
ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ।
ਸਾਨੂੰ ਸਤਿਗੁਰਾਂ ਤੋਂ ਬਗੈਰ ਰਿਹਾ ਨਹੀਂ ਜਾਂਦਾ ਰਾਮ ਹੇ ਭਾਈ।
ਹਰ ਨਾਮੋ ਹਰ ਨਾਮ ਦੇਵੈ,
ਹਰੀ ਦਾ ਨਾਮ ਭਾਈ, ਹਰੀ ਦਾ ਨਾਮ ਗੁਰੂ ਸਾਹਿਬ ਦਿੰਦੇ ਹੈ। ਹਰੇਕ ਨਾਮਾਂ ਵਿੱਚੋਂ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਦਿੰਦੇ ਹਨ।
ਪਹਿਲ ਮੇਰਾ ਅੰਤ ਸਖਾਈ ਰਾਮ।
ਜੋ ਨਾਮ ਦਾ ਨਾਮ ਹੈ,
ਹਰ ਹਰ ਨਾਮ ਮੇਰਾ ਅੰਤ ਸਖਾਈ।
ਹਰ ਹਰ ਪਰਮੇਸ਼ਰ ਦਾ ਨਾਮ ਮੇਰਾ ਅੰਤ ਦੇ ਵੇਲੇ ਸਹਾਇਤਾ ਕਰਨ ਵਾਲਾ ਹੈ।
ਗੁਰ ਸਤਿਗੁਰ ਨਾਮ ਦ੍ਰਿੜਾਇਆ,
ਤੇ ਪੂਜਨੀਕ ਸਤਿਗੁਰੂ ਚੇਤਨ ਸਰੂਪ ਸਤਿਗੁਰਾਂ ਨਾਮ ਦ੍ਰਿੜ ਕਰਾਤਾ ਵਸਾਤਾ ਸਾਡੇ
ਜਿੱਥੈ ਪੁੱਤ
ਕਰਨ ਵਾਲਾ ਹੈ।
ਗੁਰ ਸਤਿਗੁਰ ਨਾਮ ਦ੍ਰਿੜਾਇਆ,
ਪੂਜਨੀਕ ਸਤਿਗੁਰਾਂ ਪਰਮੇਸ਼ਰ ਦਾ ਨਾਮ ਸਾਨੂੰ ਦ੍ਰਿੜ ਕਰਾ ਕੇ ਵਸਾਤਾ ਹੈ।
ਜਿੱਥੈ ਪੁੱਤ ਕਲੱਤਰ ਕੋਈ ਬੇਲੀ ਨਾਹੀ,
ਜਿੱਥੇ ਪੁੱਤਰ ਪੂੰ ਨਰਕ ਤੋਂ ਰੱਖਿਆ ਕਰਨ ਵਾਲੇ ਦੇ ਪੁੱਤਰ ਮੰਨੇ ਹੈ, ਜਦ ਮਰੇ ਹੋਏ ਮਰਨ ਵੇਲੇ ਪੁੱਤ ਦੇ ਮੂੰਹ ਤੋਂ ਪਵਾਉਂਦੇ ਹੈ ਵੀ ਇਹਦੀ ਗਤੀ ਹੋ ਜਾਵੇ। ਜਿੱਥੇ ਪੁੱਤਰ ਵੀ ਕੋਈ ਤੇ ਕਲੱਤਰ ਇਸਤਰੀ ਆਦਿਕ ਵੀ ਕੋਈ ਬੇਲੀ ਸਹਾਇਕ ਨਹੀਂ ਹੁੰਦਾ,
ਤਿੱਥੈ ਹਰ ਹਰ ਨਾਮ ਛਡਾਇਆ।
ਉੱਥੇ ਤਾਂ ਭਾਈ ਪਰਮੇਸ਼ਰ ਦੇ ਨਾਮ ਜਿਨ੍ਹਾਂ ਨੂੰ ਜਪਿਆ ਉਹਨਾਂ ਨੂੰ ਨਾਮ ਨੇ ਛਡਾਉਣਾ ਕੀਤਾ ਹੈ।
ਧੰਨ ਧੰਨ ਸਤਿਗੁਰ ਪੁਰਖ ਨਿਰੰਜਨ,
ਧੰਨ ਸਤਿਗੁਰੂ ਪੂਰਨ ਹਨ, ਧੰਨ ਪੂਰਨ ਸਤਿਗੁਰੂ ਜੀ ਨਿਰੰਜਨ ਸੁੱਧ ਸਰੂਪ ਹਨ,
ਜਿਤ ਮਿਲ ਹਰ ਨਾਮ ਧਿਆਈ।
ਜਿਨ੍ਹਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਨਾਨਕ ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ,
ਮੇਰੇ ਪੂਰਨ ਪੂਜਨੀਕ ਸਮੇਤ ਸਰਬਦੀ ਨਿਆਈ ਸਤਿ ਸ੍ਰੀ ਅਕਾਲ ਵਾਲ ਰੂਪ ਗੁਰੂ ਚੇਤਨ ਸਰੂਪ ਮੇਰ ਸ਼ਿਰੋਮਣੀ ਸਤਿਗੁਰੂ ਪਿਆਰੇ ਹਨ।
ਮੈਂ ਗੁਰ ਬਿਨ ਰਹਿਣ ਨਾ ਜਾਈ।
ਸਾਤੋਂ ਤਾਂ ਭਾਈ ਸਤਿਗੁਰਾਂ ਤੋਂ ਬਗੈਰ ਰਿਹਾ ਨਹੀਂ ਜਾਂਦਾ ਹੈ।
ਜਿਨੀ ਦਰਸ਼ਨ ਜਿਨੀ ਦਰਸ਼ਨ
ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨਾਂ ਵਿੱਚੋਂ ਦਰਸ਼ਨ, ਜਿਨ੍ਹਾਂ ਨੂੰ ਦਰਸ਼ਨ ਜਿਨ੍ਹਾਂ ਨੂੰ ਦਰਸ਼ਨ ਜਿਨ੍ਹਾਂ ਨੂੰ ਛੇ ਦਰਸ਼ਨਾਂ ਵਿੱਚੋਂ ਤੇ ਛੇ ਸ਼ਾਸਤਰਾਂ ਦੇ ਦਰਸ਼ਨਾਂ ਵਿੱਚੋਂ, ਜੋਗੀ ਜੰਗਮ ਸਰੇਵੜੇ ਛੇ ਦਰਸ਼ਨਾਂ ਵਿੱਚੋਂ, ਇਸੇ ਤਰ੍ਹਾਂ ਖਰ ਖੜ ਸ਼ਾਸਤਰਾਂ ਦੇ ਦਰਸ਼ਨਾਂ ਵਿੱਚੋਂ
ਸਤਿਗੁਰ ਪੁਰਖ ਨਾ ਪਾਇਆ ਰਾਮ।
ਦਰਸ਼ਨ ਸਤਿਗੁਰੂ ਪੁਰਖ ਦਾ ਨਹੀਂ ਪਾਉਣਾ ਕੀਤਾ ਰਾਮ ਹੇ ਭਾਈ।
ਤਿਨ ਨਿਹਫਲ ਤਿਨ ਨਿਹਫਲ ਜਨਮ,
ਉਹਨਾਂ ਦਾ ਜਨਮ ਜਿਹੜਾ ਹੈ ਨਿਸ਼ਫਲ ਹੈ, ਉਹਨਾਂ ਦਾ ਜਨਮ ਨਿਸ਼ਫਲ ਹੈ,
ਸਭ ਬਿਰਥਾ ਗਵਾਇਆ ਰਾਮ।
ਸਾਰਾ ਵਿਅਰਥ ਗਵਾ ਲਿਆ। ਨਿਸ਼ਫਲ ਜਿਹੜੇ ਕਰਮ ਕਰਨ ਵਾਲੇ ਮਨਮੁਖ ਆਦਮੀ ਹੈ, ਉਹਨਾਂ ਦੀ ਸੰਗਤ ਨਾਲ ਕਰਕੇ ਮਨਮੁਖਾਂ ਦੀ ਨਿਸ਼ਫਲ ਆਪਣੇ ਜਨਮ ਨੂੰ ਸਾਰਾ ਵਿਅਰਥ ਹੀ ਗਵਾ ਲਿਆ ਭਜਨ Simran ਤੋਂ ਬਿਨਾਂ ਰਾਮ ਹੇ ਭਾਈ।
ਨਿਹਫਲ ਜਨਮ ਤਿਨ ਬਿਰਥਾ ਗਵਾਇਆ,
ਜਿਹੜੇ ਨਿਸ਼ਫਲ ਮੰਦ ਕਰਮ ਕਰਨ ਵਾਲੇ ਪੁਰਖ ਹੈ, ਉਹਨਾਂ ਮਨਮੁਖਾਂ ਦੀ ਕੁਸੰਗਤ ਕਰਕੇ ਉਹਨਾਂ ਨਾਲ ਦਾ ਜਨਮ ਸਾਰਾ ਵਿਅਰਥ ਗਵਾ ਲਿਆ।
ਤੇ ਸਾਕਤ ਮੋਏ ਮਰ ਝੂਰੇ।
ਉਹ ਪੁਰਖ ਸਾਗਤ ਸ਼ਕਤੀ ਦੇ ਉਪਾਸਕ ਹਨ, ਕਠੋਰ ਵਾਲੇ ਹੈ, ਪਰਮੇਸ਼ਰ ਵੱਲੋਂ ਮਰ ਗਏ ਹਨ,
ਕਹਿੰਦੇ ਤੇਰੀ ਨੂੰ
ਕਾ ਮੂਰਖ
ਬੇਮੁਖ ਹੋ ਗਏ ਜਿਹੜੇ ਤੇ ਮਾਰੇ ਹੋਏ ਮਰਦੇ ਰਹਿੰਦੇ ਹੈ, ਝੋਰਿਆਂ 'ਚ ਪਏ ਰਹਿੰਦੇ ਹੈ।
ਜਿਹੜਾ ਫਿੱਕੇ ਨਾ ਹੀ ਮੂਰਖ ਹੈ।
ਘਰ ਹੁੰਦਾ ਰਤਨ ਪਦਾਰਥ ਭੂਖੇ,
ਸਾਧ ਸੰਗਤ ਜੀ ਘਰ 'ਚ ਹੁੰਦਿਆਂ ਰਤਨ ਪਦਾਰਥ ਦੇ ਭੁੱਖੇ ਹੈ।
ਇੱਕ
ਜਿਵੇਂ ਸਾਧ ਸੰਗਤ ਜੀ ਇੱਕ ਸ਼ਾਹੂਕਾਰ ਦਾ ਲੜਕਾ ਸੀ, ਉਸ ਦਾ ਜਦੋਂ ਪਿਤਾ ਗੁਜ਼ਰਨ ਲੱਗਾ, ਕਹਿਣ ਲੱਗਾ, ਪੁੱਤਰ ਜੇ ਤੈਨੂੰ ਲੋੜ ਪਵੇ ਇੱਕ ਤਾਂ ਮਿੱਠਾ ਖਾਇਆ ਕਰੀ, ਇੱਕ ਛਾਵੇਂ ਛਾਵੇਂ ਦੁਕਾਨ ਜਾਇਆ ਕਰੀ, ਇੱਕ ਗਾਹਕ ਆਏ ਨੂੰ ਮੋੜਿਆ ਨਾ ਕਰੀ, ਅਤੇ ਅੱਗੇ ਤੇਰਾ ਧਨ ਮੁੱਕ ਜੇ ਤਾਂ ਥੰਮ ਸ਼ਾਹ ਕੋਲੋਂ ਲੈ ਲਈ, ਤੇ ਜੇ ਤੇਰਾ ਸਭ ਖਜ਼ਾਨਾ ਮੁੱਕ ਜੇ ਸਵਾ ਪੈਰ ਦਿਨ ਤੇਰੇ ਜੋ ਮਸੀਤ ਹੇਠੋਂ ਕੱਢ ਲਈ।
ਕਹਿੰਦੀ ਆਹ ਸੌ ਚੁੱਪ ਨਹੀਂ ਜਿਸ ਨੇ ਅੱਗੇ।
ਇਹ ਸਿੱਖਿਆ ਦੇ ਕੇ ਪੁੱਛ ਨਾ ਸਕਿਆ ਪਿਤਾ ਨੂੰ ਵੀ ਕੀ ਕੀ ਕੰਮ ਕਰਾਂ। ਉਹ ਇੰਨੀ ਗੱਲ ਤਾਂ ਸੁਣ ਲਈ ਤੇ ਉਹ ਗੁਜ਼ਰ ਗਿਆ ਪਿਤਾ। ਜੋ ਗੁਜ਼ਰ ਗਿਆ ਮਗਰੋਂ ਉਹ ਕੰਗਾਲ ਹੋ ਗਿਆ। ਉਸ ਨੂੰ ਕਿਹਾ ਸੀ ਮਿੱਠਾ ਖਾਇਆ ਕਰੀ, ਮਿੱਠੇ ਖਾਣ ਦੇ ਥਾਂ ਮਿੱਠੇ ਭੋਜਨ ਹੀ ਬਣਾ ਕੇ ਰੋਜ਼ ਖਾਇਆ ਕਰੇ। ਸਰੀਰ ਰੋਗੀ ਹੋ ਗਿਆ। ਇਸ ਪ੍ਰਕਾਰ ਮਿੱਠਾ ਖਾਂਦੇ ਦਾ ਕੋਈ ਧਨ ਮੁੱਕ ਗਿਆ। ਕੁਝ ਸਾਧ ਸੰਗਤ ਜੀ ਛਾਵੇਂ ਜਾਣ ਵਾਸਤੇ ਸਾਰਾ ਬਾਜ਼ਾਰ ਛੱਤ ਲਿਆ, ਚਾਨਣੀਆਂ ਲਾ ਲਈਆਂ, ਛਾਇਆਵਾਨ ਲਾ ਲਏ, ਇਹ ਤੇ ਪੈਸਾ ਖਰਚ ਕਰਕੇ ਕੁਝ ਧਨ ਉਹ ਖਤਮ ਹੋ ਗਿਆ। ਅਤੇ ਫਿਰ ਥੰਮ ਸ਼ਾਹ ਕੋਲੋਂ ਲੈ ਲਈ, ਥੰਮ ਸ਼ਾਹ ਦਾ ਪਤਾ ਨਹੀਂ ਕਿਹੜਾ ਥੰਮ ਸ਼ਾਹ ਹੈ। ਫਿਰ ਇਸਨੇ ਸਵਾ ਪੈਰ ਦਿਨ ਤੇ ਮਸੀਤ ਮੁਸਲਮਾਨਾਂ ਦੀ ਜਾ ਪੱਟਣੀ ਸ਼ੁਰੂ ਕੀਤੀ, ਮੁਸਲਮਾਨਾਂ ਤੋਂ ਕੁੱਟ ਖਾ ਲਈ। ਫਿਰ ਕੰਗਾਲ ਹੋ ਕੇ ਇਹਦਾ ਪਿਓ ਦੇ ਮਿੱਤਰ ਸੀ ਇੱਕ, ਉਹ ਇਹਨੂੰ ਮਿਲਣ ਵਾਸਤੇ ਆਇਆ। ਕਹਿੰਦਾ ਵੀ ਕੀ ਹਾਲ ਹੈ ਤੇਰੇ ਪਿਓ ਤਾਂ ਬਹੁਤ ਚੰਗਾ ਧਨ ਪਦਾਰਥ ਸੀ, ਤੂੰ ਕਿਉਂ ਕੰਗਾਲ ਹੋ ਗਿਆ? ਕਹਿੰਦਾ ਮੈਂ ਕੀ ਦੱਸਾਂ, ਪਿਓ ਦੇ ਆਖੇ ਲੱਗ ਕੇ ਮੈਂ ਕੰਗਾਲ ਹੋ ਗਿਆ। ਕਹਿੰਦੇ ਤੈਨੂੰ ਪਿਓ ਨੇ ਕੀ ਕਿਹਾ ਸੀ? ਕਿਹਾ ਸੀ ਕਿ ਮਿੱਠਾ ਖਾਇਆ ਕਰੀਂ। ਕਹਿੰਦੇ ਇਹਦਾ ਮਤਲਬ ਮਿੱਠਾ ਖਾਣਾ ਵੀ ਜਦੋਂ ਭੁੱਖ ਲੱਗੇ ਉਦੋਂ ਖਾਇਆ ਕਰੀਂ, ਐਵੇਂ ਅਜੀਰਨ ਨਾ ਕਰ ਛੱਡੀ, ਇਹ ਮਤਲਬ ਸੀ। ਅਤੇ ਦੂਜਾ ਅੱਗੇ ਛਾਵੇਂ ਜਾਇਆ ਕਰੀਂ। ਛਾਵੇਂ ਕਹਿਣ ਲੱਗਾ ਕਿਹਾ ਸੀ ਵੀ ਸੂਰਜ ਚੜ੍ਹਦੇ ਤੋਂ ਪਹਿਲਾਂ ਜਾ ਰਿਹਾ ਕਰੀ ਹੱਟੀ 'ਚ, ਇਹ ਗਾਹ ਨਾ ਗਾਹਕ ਨਾ ਕੋਈ ਮੁੜ ਜੇ, ਤੇ ਤੂੰ ਛਾਵੇਂ ਵਾਸਤੇ ਬਾਜ਼ਾਰ ਹੀ ਛੱਤ ਛੱਡੇ ਤੇ ਚਾਣੀਆਂ ਹੀ ਲਾ ਛੱਡੀਆਂ, ਇਹ ਉਹ ਧਨ ਖਰਚ ਲਿਆ। ਦੂਜਾ ਕਿਹਾ ਸੀ ਕਿ ਮਸੀਤ ਹੇਠੋਂ ਸਵਾ ਪੈਰ ਦਿਨ ਚੜ੍ਹੇ ਕਰ ਲਈ, ਮੈਨੂੰ ਮੁਸਲਮਾਨਾਂ ਨੇ ਕੁੱਟਿਆ। ਇਹ ਕਿ ਦੂਜਾ ਜੀ ਤੋਂ ਦੇਵੇਂਗਾ ਉਹ ਤਾਂ ਮੰਗੀ ਨਾ। ਕਹਿੰਦੇ ਇੰਨੀ ਧਰੋਹਰ ਪਹਿਲਾਂ ਗਹਿਣਾ ਰਖਾ ਲਿਆ ਕਰੀ, ਜਿਹੜਾ ਆਪੇ ਹੀ ਮੋੜ ਜਿਆ ਕਰੇ, ਮਤਲਬ ਸੀ ਉਹਦਾ। ਅਤੇ ਹੁਣ ਹੁਣ ਕਿ ਮੈਂ ਮਸੀਤ ਹੇਠੋਂ ਪੱਟਣ ਲੱਗੇ ਮੁਸਲਮਾਨ ਨੇ ਮੈਨੂੰ ਕੁੱਟਿਆ। ਉਹ ਕਹਿਣ ਲੱਗਾ ਇਹ ਵੀ ਤੈਨੂੰ ਦੱਸਦਾ, ਸਵਾ ਪੈਰ ਜੋ ਦਿਨ ਚੜ੍ਹਿਆ ਉਦੋਂ ਸ਼ਾਮ ਮਸੀਤ ਦੀ ਉਹਦੇ ਵਿਹੜੇ ਚ ਆਈ, ਕਹਿੰਦੇ ਲੈ ਇੱਥੋਂ ਪੱਟ। ਜਦੋਂ ਪੱਟਿਆ ਤੇ ਉੱਥੋਂ ਖਜ਼ਾਨਾ ਮਿਲ ਗਿਆ। ਫਿਰ ਕਹਿੰਦਾ ਥੰਮ ਸ਼ਾਹ ਦਾ ਨਹੀਂ ਪਤਾ। ਕਹਿੰਦੇ ਥੰਮ ਸ਼ਾਹ ਥੰਮਲਾ ਵੇਖਿਆ ਇੱਕ ਪੋਲਾ ਸੀ ਘਰ 'ਚ, ਕਹਿੰਦੇ ਇਹਨੂੰ ਫੋਲ। ਜਦੋਂ ਫੋਲਿਆ ਉਹਦੇ 'ਚ ਮੋਹਰਾਂ ਨਿਕਲ ਆਈਆਂ, ਇਉਂ ਫੇਰ ਉਹ ਸੁਖੀ ਹੋਇਆ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ
ਘਰ ਹੁੰਦਾ ਰਤਨ ਪਦਾਰਥ ਭੂਖੇ।
ਇਹ ਘਰ ਦੇ ਵਿੱਚ ਹੀ ਰਤਨ ਮਹਾਰਾਜ ਦਾ ਨਾਮ ਹੈ, ਪਦਾਰਥ ਸਤ ਸੰਤੋਖ ਦਿਆ ਧਰਮ ਵਿਚਾਰ ਹੈ। ਇਹ ਜੀ ਭੁੱਖੇ ਮਰ ਰਹੇ ਹਨ।
ਭਾਗਹੀਣ ਹਰ ਦੂਰੇ।
ਇਹ ਕਰਮਾਂ ਤੋਂ ਹੀਣੇ ਨੂੰ ਹਰੀ ਦੂਰ ਪ੍ਰਤੀਤ ਹੁੰਦਾ ਹੈ।
ਹਰ ਹਰ ਤਿਨ ਕਾ ਦਰਸ ਨਾ ਕਰੀਅਹੁ,
ਹੇ ਹਰ ਪਰਮੇਸ਼ਰ, ਉਹਨਾਂ ਦਾ ਦਰਸ਼ਨ ਨਾ, ਹਰ ਹਰ ਦੇ ਪਿਆਰੇ ਉਹਨਾਂ ਦੇ ਦਰਸ਼ਨ ਨਾ ਕਰਿਓ। ਹੇ ਹਰ ਹਰ ਪਰਮੇਸ਼ਰ, ਉਹਨਾਂ ਪੁਰਖਾਂ ਦੇ ਦਰਸ਼ਨ ਨਾ ਕਰਾਇਓ ਸਾਨੂੰ,
ਜਿਨੀ ਹਰ ਹਰ ਨਾਮ ਨਾ ਧਿਆਇਆ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਆਪਦੇ ਨਾਮ ਨੂੰ ਧਿਆਉਣਾ ਨਹੀਂ ਕੀਤਾ ਇੱਕ ਚਿੱਤ ਹੋ ਕੇ।
ਜਿਨੀ ਦਰਸ਼ਨ ਜਿਨੀ ਦਰਸ਼ਨ
ਜਿਨ੍ਹਾਂ ਜਿਨ੍ਹਾਂ ਨੇ ਛੇ ਦਰਸ਼ਨਾਂ ਵਿੱਚੋਂ, ਛੇ ਸ਼ਾਸਤਰਾਂ ਵਿੱਚੋਂ
ਸਤਿਗੁਰ ਪੁਰਖ ਨਾ ਪਾਇਆ।
ਸਤਿਗੁਰੂ ਪੁਰਖ ਦੇ ਦਰਸ਼ਨਾਂ ਨੂੰ ਨਹੀਂ ਪਾਇਆ, ਬੇਮੁਖ ਲੋਕ ਰਹਿ ਗਏ ਜਿਹੜੇ।
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ,
ਅਸੀਂ ਤਾਂ ਮਹਾਰਾਜ ਬੰਬੀਹੇ ਹਾਂ, ਅਸੀਂ ਤਾਂ ਮਹਾਰਾਜ ਬੰਬੀਹੇ ਦੀਨ ਹਾਂ।
ਹਰ ਪਾਸ ਬੇਨੰਤੀ ਰਾਮ।
ਹਰੀ ਤੇਰੇ ਪਾਸ ਹੀ ਰਾਮ ਬੇਨਤੀ ਕਰਦੇ ਹਾਂ। ਹਮ ਤਮਾਮ ਜਿਵੇਂ ਚਾਤ੍ਰਿਕ ਬੰਬੀਹੇ ਹੁੰਦੇ ਹੈ, ਇਹ ਸਾਡੇ ਚਿੱਤ ਮਹਾਰਾਜ ਬੰਬੀਹਾਂ ਦੀ ਨਿਆਈ ਹੈ, ਅਧੀਨਗੀ ਦੇ ਸਹਿਤ, ਗਰੀਬੀ ਦੇ ਸਹਿਤ ਹਰੀ ਆਪ ਦੇ ਪਾਸ ਆਪ ਬੱਦਲ ਦੀ ਨਿਆਈ ਹੋ, ਨਾਮ ਰੂਪੀ ਸਾਨੂੰ ਬਰਖਾ ਸ਼ਾਂਤੀ ਬੂੰਦ ਦਿਓ, ਆਪ ਦੇ ਪਾਸ ਰਾਮ ਬੇਨਤੀ ਕਰਦੇ ਹਾਂ।
ਗੁਰ ਮਿਲ ਗੁਰ ਮੇਲ ਮੇਰਾ ਪਿਆਰਾ,
ਗੁਰੂ ਸਾਹਿਬ ਜੋ ਤੇਰੇ ਸਰੂਪ ਵਿੱਚ ਮਿਲੇ ਹੋਏ ਹੈ, ਉਹ ਗੁਰੂ ਮੇਰੇ ਪਿਆਰੇ ਦਾ ਸਾਨੂੰ ਮੇਲਣਾ ਕਰ, ਜੋ ਮਿਲਾਉਣ ਵਾਲੇ ਹਨ ਤੁਹਾਡੇ ਨਾਲ। ਹੇ ਗੁਰੂ ਚੇਤਨ ਸਰੂਪ ਹੋ, ਆਪ ਦੇ ਸਰੂਪ ਮਿਲੇ ਹੋਏ ਜੋ ਗੁਰੂ ਨਾਨਕ ਸਾਹਿਬ ਗੁਰੂ ਹੈ, ਉਹਨਾਂ ਗੁਰਾਂ ਦੇ ਨਾਲ ਸਾਨੂੰ ਪਿਆਰੇ ਨਾਲ ਮੇਲ।
ਹਮ ਸਤਿਗੁਰ ਕਰਹਿ ਭਗਤੀ ਰਾਮ।
ਅਸੀਂ ਸਤਿਗੁਰਾਂ ਦੀ ਭਗਤੀ ਸੇਵਾ ਟਹਿਲ ਭਗਤੀ ਕਰਨਾ ਕਰੀਏ ਰਾਮ ਹੇ ਪਿਆਰੇ।
ਹਰ ਹਰ ਸਤਿਗੁਰ ਕਰਹਿ ਭਗਤੀ,
ਹੇ ਹਰ ਹਰ ਪਰਮੇਸ਼ਰ, ਅਸੀਂ ਸਤਿਗੁਰਾਂ ਦੀ ਭਗਤੀ ਕਰੀਏ।
ਜਾਂ ਹਰ ਪ੍ਰਭ ਕਿਰਪਾ ਧਾਰੇ।
ਜਦੋਂ ਹਰੀ ਪ੍ਰਭੂ ਤੂੰ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੇ,
ਮੈਂ ਗੁਰ ਬਿਨ ਅਵਰ ਨਾ ਕੋਈ ਬੇਲੀ,
ਸਾਨੂੰ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਬਿਨਾਂ ਹੋਰ ਕੋਈ ਬੇਲੀ ਮਿੱਤਰ ਸਹਾਇਕ ਨਹੀਂ ਹੈ।
ਗੁਰ ਸਤਿਗੁਰ ਪ੍ਰਾਣ ਹਮਾਰੇ।
ਸਾਡੇ ਚੇਤਨ ਦਾ ਸਰੂਪ ਸਤਿਗੁਰੂ ਜੀ ਪ੍ਰਾਣਾਂ ਦਾ ਆਸਰਾ ਹਨ।
ਕਹੋ ਨਾਨਕ ਗੁਰ ਨਾਮ ਦ੍ਰਿੜਾਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਨਾਮ ਦ੍ਰਿੜ ਕਰਾਇਆ ਹੈ।
ਹਰ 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 ਨਾਮ ਹਰ ਸਤੀ।
ਹਰੇਕ ਨਾਮ ਵਿੱਚੋਂ ਹਰੀ ਸੱਤ ਦਾ ਸਤ ਸਰੂਪ ਦਾ ਜੋ ਨਾਮ ਉਹ ਨਿਸ਼ਚੈ ਕੀਤਾ ਹੈ।
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ,
ਇਸ ਪ੍ਰਕਾਰ ਜਿਵੇਂ ਆਮ ਬੰਬੀਹੇ ਹੁੰਦੇ ਹੈ, ਜਿਵੇਂ ਹੋਰ ਬੰਬੀਹੇ ਹੁੰਦੇ ਹਨ ਤਮਾਮ, ਇਵੇਂ ਸਾਡਾ ਚਿੱਤ ਰੂਪੀ ਚਾਤ੍ਰਿਕ ਗਰੀਬ ਹੈ।
ਹਰ ਪਾਸ ਬੇਨੰਤੀ।
ਹਰੀ ਆਪ ਦੇ ਪਾਸ ਬੇਨਤੀ ਕਰਦੇ ਹਾਂ, ਦਰਸ਼ਨਾਂ ਰੂਪੀ ਸ਼ਾਂਤੀ ਬੂੰਦ ਸਾਨੂੰ ਬਖਸ਼ੋ।
ਕਹੋ ਨਾਨਕ ਗੁਰ ਨਾਮ ਦ੍ਰਿੜਾਇਆ, ਹਰ ਹਰ ਨਾਮ ਹਰ ਸਤੀ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।